ਹੋਰ ਵੀ ਗਰੁੱਪ ਵਾਲਿਓ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਭਰਾ ਜੀ, ਆਪਣੇ ਕਬੂਤਰ ਆ ਸਾਰੇ, ਵੀਡੀਓ ਕਰੋ ਚੈੱਕ। ਸਾਰੇ ਖੁੱਡਿਆਂ ਦੀਆਂ ਵੀਡੀਓ ਇਕੱਲੀਆਂ ਜੁਆਇਨ ਕਰਤੀਆਂ ਨਾਲ ਨਾਲ। ਟੋਟਲ ਜੱਗਾ ਬੋਲਦਾ ਭਰਾ ਰਾਮੇ ਤੋਂ। ਤੇ ਇਹ ਕਬੂਤਰ ਭਰਾ ਜੀ ਆਪਾਂ ਨੇ ਦੇਣੇ ਆ, ਦੇਣੇ ਭਾਵ ਜਿਹੜੇ ਕੋਈ ਲੋੜਵੰਦ ਆ, ਜੇ ਕਿਸੇ ਦੇ ਚੋਰੀ ਹੋ ਗਏ ਜਾਂ ਬਿਮਾਰੀ ਹੋ ਗਈ, ਬਿਮਾਰੀ ਆ ਗਈ, ਉਹਨੂੰ ਆਪਾਂ ਫ੍ਰੀ ਦੇਵਾਂਗੇ। ਜਾਂ ਕੋਈ ਯਾਰ ਦੋਸਤ ਆ, ਉਹ ਵੀ ਕੋਈ ਜੋੜੇ ਲੈ ਕੇ ਜਾਣੇ, ਫ੍ਰੀ ਲੈ ਜਾਣ। ਕਬੂਤਰ ਕਾਫੀ ਆ ਭਰਾ, ਮੰਨ ਲਓ ਵੀ ਆਪਣੇ ਕੋਲ ਦੋ ਸੌ ਜੋੜੇ ਦੇ ਲਗਭਗ ਹੋਊਗਾ, ਦੋ ਸੌ ਢਾਈ ਸੌ ਜੋੜਾ ਹੋਊਗਾ, ਚਾਰ ਤੋਂ ਪੰਜ ਸੌ ਕਬੂਤਰ ਹੋਊਗਾ, ਕਬੂਤਰ ਕਬੂਤਰੀਆਂ। ਇਹਦੇ ਤੋਂ ਪੱਚੀ ਕੁ ਜੋੜੇ ਰੱਖ ਕੇ ਬਾਕੀ ਸਾਰੇ ਕਬੂਤਰ ਦੇਣੇ ਆ ਭਰਾ, ਨਹੀਂ ਸਾਂਭਦੇ ਯਾਰ। ਖੁੱਡੇ ਖਾਨਾ ਬਹੁਤ ਆ ਤੇ ਬਾਕੀ ਦਾਣੇ ਦੂਣੇ ਪਾਉਣ ਦਾ ਬਹੁਤ ਔਖਾ ਹੋ ਜਾਂਦਾ ਭਾਈ, ਤੇ ਬੱਚੇ ਇੰਨੇ ਜੋੜਿਆਂ ਦੇ ਕਢਾਏ ਨਹੀਂ ਜਾਂਦੇ। ਇਦੋਂ ਬਿਹਤਰ ਹੈ ਕੋਈ ਹੋਰ ਭਰਾ ਕਢਾ ਲੂ, ਆਪਾਂ ਸਾਰੇ ਕਬੂਤਰ ਦੇਵਾਂਗੇ ਭਰਾ। ਸੇਲ ਵੀ ਕਰਾਂਗੇ ਤੇ ਜੇ ਲੋੜਵੰਦ ਆ ਉਵੇਂ ਵੀ ਦੇਵਾਂਗੇ, ਸਾਰੇ ਤਰ੍ਹਾਂ ਹੀ ਦੇਵਾਂਗੇ। ਪੱਠੇ ਪੱਠੀਆਂ ਵੀ ਆ ਤੇ ਬੱਚੇ ਵੀ ਆ ਤੇ ਵੱਡੇ ਕਬੂਤਰ ਵੀ ਆ। ਆ ਸਾਰਿਆਂ ਦੀ ਵੀਡੀਓ ਤਕਰੀਬਨ ਪੰਜ ਚਾਰ ਖੁੱਡੇ ਰਹਿ ਗਏ ਜਿਹੜੇ ਮੇਨ ਆਪਣੇ ਕਬੂਤਰ ਉੱਡਦੇ ਆ, ਉਹਨਾਂ ਦੀ ਨਹੀਂ, ਜਿਹੜੇ ਬਦਾਮ ਖਾਂਦੇ ਆ ਉਹਨਾਂ ਦੀ ਰਹਿ ਗਈ। ਬਾਕੀ ਸਾਰੇ ਕਬੂਤਰਾਂ ਦੀਆਂ ਵੀਡੀਓ ਪਾਤੀਆਂ ਮੈਂ, ਠੀਕ ਆ। ਆਹ ਕਬੂਤਰ ਹੁਣੇ ਹੀ ਬੰਦ ਕਰਿਆ, ਆਹ ਜਿਹੜੇ ਖੁੱਡੇ ਚ ਹੁਣ ਦੇਖੀ ਜਾਂਦੇ ਆ, ਇਹ ਥੋੜਾ ਟਾਈਮ ਪਹਿਲਾਂ ਬੰਦ ਕਰੇ ਆ। ਤੇ ਵਿੱਚ ਹੀ ਵੱਡੇ ਕਬੂਤਰ ਆ, ਸਾਰੇ ਖੁੱਡਿਆਂ ਦੀਆਂ ਵੀਡੀਓ ਆ। ਤੇ ਕਬੂਤਰ ਸਾਰੇ ਵੀਰਾਂ ਨੂੰ ਆਪਾਂ ਨੂੰ ਪਤਾ ਹੀ ਆ ਵੀ ਆਪਣੇ ਕਿਵੇਂ ਉੱਡਦੇ ਤੇ ਕਿਵੇਂ ਐਤਕੀ ਉੱਡੇ ਆ। ਐਤਕੀ ਵਧੀਆ ਬਾਜ਼ੀਆਂ ਜਿੱਤੇ ਆ ਭਰਾ। ਤੇ ਬਾਕੀ ਜਿਹੜੇ ਹਰੇ ਆ ਉਹ ਆਏ ਨਹੀਂ ਹਰੇ, ਮਗਰਲੇ ਪੰਦਰਾਂ ਕਬੂਤਰਾਂ 'ਚ ਹੋਏ ਆ, ਕਿਉਂਕਿ ਸਾਰੀਆਂ ਬਾਜ਼ੀਆਂ ਲਾਈਵ ਹੀ ਚੱਲੀਆਂ ਜਿੱਥੇ ਮਰਜ਼ੀ। ਜਿਵੇਂ ਸਾਪੇ ਵਾਲੀ ਬਾਜੀ ਵੱਡੀ ਸੀ ਜਾਂ ਅਖਾੜੇ ਵਾਲੀ ਵੱਡੀ ਸੀ, ਆਪਣੇ ਮਗਰਲੇ ਕਬੂਤਰਾਂ 'ਚ ਸੀਗੇ। ਸਾਪੇ ਵੀ ਆਪਣੇ ਚੌਦਾਂ 'ਚ ਮਗਰਲੇ ਦੋ ਫਿਰਦੇ ਸੀਗੇ ਭਰਾ। ਤੇ ਸਾਰੇ ਥਾਈਂ ਬਾਜ਼ੀਆਂ 'ਚ ਯਾਰ ਲਾਈਵ ਕੱਢ ਕੇ ਅੱਜ ਕੱਲ੍ਹ ਤਾਂ ਦੇਖ ਸਕਦਾ ਬੰਦਾ ਹਰੇਕ ਹਰੇਕ ਦਾ ਕਬੂਤਰ ਆਪਣੇ ਉੱਡਿਆ ਤੇ ਜਿੱਤੇ ਵੀ ਆਪਾਂ ਜਿੱਤੇ ਹੋਣਗੇ ਬਾਰਾਂ, ਜਿੱਤੇ ਹੋਵਾਂਗੇ ਬਾਰਾਂ ਤੇਰਾਂ ਬਾਜ਼ੀਆਂ ਤਕਰੀਬਨ। ਮੋਟਰਸਾਈਕਲ ਵੀ ਜਿੱਤੇ ਆ, ਫਰਿੱਜ ਵੀ ਜਿੱਤੇ ਆ, ਕੂਲਰ ਵੀ ਜਿੱਤੇ ਆ ਤੇ ਕੱਪ ਕੁੱਪ ਤਾਂ ਵੈਸੇ ਵਾਹਵਾ ਹੀ ਜਿੱਤੇ ਆ। ਬਾਕੀ ਪਰਮਾਤਮਾ ਦੀ ਕਿਰਪਾ ਨਾ। ਤੇ ਕਬੂਤਰਾਂ ਬਾਰੇ ਹਰੇਕ ਭਰਾ ਨੂੰ ਆਪਣੇ ਬਾਰੇ ਨੌਲੇਜ ਹੀ ਆ ਵੀ ਕਿਹੜੇ ਕਬੂਤਰ ਕਿਵੇਂ ਆ। ਆਪਾਂ ਕੋਈ ਲੁਕੋ ਕੇ ਨਹੀਂ ਰੱਖਿਆ, ਪਹਿਲਾਂ ਇੰਟਰਵਿਊ 'ਚ ਸਾਰਾ ਕੁਝ ਦੱਸਿਆ ਬਈ ਆਪਣੇ ਕੋਲ ਕਿਹੜੇ ਕਬੂਤਰ ਆ ਨਾ। ਤੇ ਹੁਣ ਵਾਰ-ਵਾਰ ਦੱਸਦੇ ਚੰਗੇ ਵੀ ਨਹੀਂ ਲੱਗਦੇ। ਤੇ ਭਰਾ ਜੀ ਕਰ ਲਓ ਚੈੱਕ, ਜਿਹਨੇ ਨਹੀਂ ਦੇਖੇ ਤਾਂ ਦੇਖ ਲਿਓ ਤੇ ਆ ਜਾਓ ਭਰਾ ਜੀ। ਦਿਲ ਕੰਮ ਜੇ ਕਿਸੇ ਨੇ ਸਾਰੇ ਹੀ ਲੈਣੇ ਤਾਂ ਸਾਰੇ ਵੀ ਦੇ ਦਿਆਂਗੇ। ਉਹ ਕਿ ਮੈਂ ਯਾਰਾਂ ਦੋਸਤਾਂ ਤੋਂ ਇਕੱਠੇ ਕਰ ਲੂੰ, ਮੇਰਾ ਬਾਹਲਾ ਨਹੀਂ ਸ਼ੌਂਕ ਐਤਕੀ ਆਖਿਆ। ਐਤਕੀ ਬਹੁਤ ਛੱਡਣ ਦਾ ਸੀਗਾ ਮਨ, ਤੇ ਗਾਂਹ ਨੂੰ ਬਾਜ਼ੀਆਂ ਘੱਟ ਹੀ ਛੱਡਾਂਗੇ ਭਰਾ, ਨਹੀਂ ਕੰਮ ਧੰਦੇ 'ਚ ਲੋਟ ਆਉਂਦਾ ਯਾਰ। ਇੱਕ ਦਿਨ ਤਾਂ ਮਨ ਹੀ ਟੁੱਟ ਗਿਆ, ਜਿੱਦਾਂ ਪਰਚਾ ਜਿਹਾ ਹੋਇਆ ਉਹਦੇ ਦਾ ਮਨ ਹੋ ਗਿਆ ਵੀ ਜਾ ਕੇ ਖੁੱਡੇ ਢਾਹ ਦੇਣੇ ਆ। ਫੇਰ ਆਪਣੇ ਆਪ ਤੇ ਕੰਟਰੋਲ ਕਰਿਆ, ਕਾਹਨੂੰ ਢਹਿੰਦੇ ਯਾਰ ਇਹ। ਸਿੱਟਾ ਸੱਟਣਾ ਸੌਖਾ, ਕਬੂਤਰ ਛੱਡਣੇ ਔਖੇ ਆ ਭਰਾ।
ਫਿਰ ਉਸ ਹਿਸਾਬ ਨਾਲ ਮਨ ਜਿਹਾ ਬਣਾ ਲਿਆ ਵੀ ਥੋੜ੍ਹੇ ਰੱਖ ਲੈਂਦੇ ਹਾਂ। ਤਾਂ ਕਰਕੇ ਆਪਣਾ ਘਰੋਂ ਵੀ ਤੁਹਾਨੂੰ ਪਤਾ ਹੀ ਹੈ ਮਿੱਠਾ ਪੈਂਦਾ ਤੇ ਰਿਸ਼ਤੇਦਾਰਾਂ 'ਚ ਵੀ ਮਿੱਠਾ ਪੈਂਦਾ, ਕਬੂਤਰ ਘਟਾਉਣੇ ਆ ਤਾਂ ਕਰਕੇ ਆਪਣਾ ਊਂ ਦਿੱਤੇ ਨਹੀਂ ਜਾਂਦੇ ਭਰਾ। ਜਿਹਨੂੰ ਦੇ ਤੇ ਅਗਲਾ ਕਹਿੰਦਾ ਮਾੜੇ ਦੇ ਤੇ, ਜੇ ਪੈਸੇ ਲੱਗੇ ਹੋਣਗੇ ਬਾਈ ਕੋਈ ਮਾੜਾ ਵੀ ਨਹੀਂ ਕਹਿੰਦਾ। ਬਾਕੀ ਕਰ ਲਿਓ ਚੈੱਕ, ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਤੇਈ ਅਠਾਈ ਇੱਕ ਤਰੇਹਠ ਭਰਾ।